ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਖਬਰਾਂ ਦੇ ਝਾਤ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਜੋ ਕੁਝ ਸਿੱਖ ਸਿਆਸਤ ਦੇ ਵਿੱਚ ਮੌਜੂਦਾ ਸਮੇਂ ਚੱਲ ਰਿਹਾ ਹੈ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੰਤਰਿਮ ਜਿਹੜੀ ਕਮੇਟੀ ਦੀ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ 2 ਹਫ਼ਤਿਆਂ ਲਈ ਜਥੇਦਾਰ ਦੇ ਅਹੁਦੇ ਤੋਂ ਫਾਰਗ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਬਿਆਨ ਆਉਂਦਾ ਹੈ। ਕਿਤੇ ਨਾ ਕਿਤੇ ਹੁਣ ਉਹਨਾਂ ਦੇ ਹੱਕ ਦੇ ਵਿੱਚ ਇੱਕ ਲਹਿਰ ਖੜੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਨੂੰ ਲੈ ਕੇ ਹੁਣ ਇਹ ਗੱਲ ਦੀਆਂ ਚਰਚਾਵਾਂ ਨੇ ਕਿ ਜਲਦ ਹੀ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਸਾਜ਼ਿਸ਼ ਦੇ ਵਿਰੋਧ 'ਚ ਇੱਕ ਵੱਡਾ ਇਕੱਠ ਸੱਦਣ ਦਾ ਵੀ ਫੈਸਲਾ ਕੀਤਾ ਗਿਆ। ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਨਵੀਰ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਲੀਲ ਕੀਤਾ ਜਾ ਰਿਹਾ, ਜਿਵੇਂ ਹੁਣ ਕਿਹਾ ਜਾ ਰਿਹਾ ਕਿ ਵੱਡਾ ਫੈਸਲਾ ਵੀ ਹੋ ਸਕਦਾ, ਸੱਦਿਆ ਜਾ ਸਕਦਾ ਵੀ ਇਕੱਠ ਕੋਈ ਵੱਡਾ, ਹੁਣ ਤੁਸੀਂ ਕਿਵੇਂ ਦੇਖਦੇ ਹੋ ਕੀ ਕੁਝ ਚੱਲ ਰਿਹਾ ਜੀ ਅੰਦਰ?
ਮਨਦੀਪ ਜੀ, ਮੈਂ ਲੱਗ ਰਿਹਾ ਹੈ ਕਿ ਜਿਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹਤੇ ਸਿੱਧਾ ਸਿੱਧਾ ਪ੍ਰਭਾਵ ਅਕਾਲੀ ਦਲ ਦਾ ਹੈ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਗਰੁੱਪ ਦਾ ਹੈ
ਜੀ, ਜੀ,
ਉਹਨਾਂ ਵੱਲੋਂ ਇਹ ਸਾਰਾ ਕੁਝ ਇੱਕ ਰੰਜਿਸ਼ ਤਹਿਤ, ਇੱਕ ਸਾਜ਼ਿਸ਼ ਤਹਿਤ, ਇੱਕ ਗਿਣੀ ਮਿੱਥੀ ਸਕੀਮ ਤਹਿਤ ਇਹ ਕੀਤਾ ਗਿਆ ਹੈ। ਦੇਖੋ, 18 ਸਾਲ ਪੁਰਾਣਾ ਮਾਮਲਾ ਹੈ
ਜੀ।
ਪੂਰੇ 18 ਸਾਲ 'ਚ ਅੱਜ ਤੱਕ ਕਦੇ ਗਿਆਨੀ ਜਿਹੜੇ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੇ ਅੱਜ ਕੱਲ੍ਹ ਉਹਨਾਂ ਦੀਆਂ ਸੇਵਾਵਾਂ ਹਟਾਈਆਂ ਨੇ ਜਿਨ੍ਹਾਂ ਦੀਆਂ, ਕਦੇ ਕਿਸੇ ਕੇਸ 'ਚ, ਕਦੇ ਕਿਸੇ ਅਦਾਲਤ 'ਚ, ਇਸ ਕੇਸ 'ਚ ਉਹਨਾਂ ਦਾ ਕਦੇ ਨਾਂ ਨਹੀਂ ਆਇਆ, ਕਦੇ ਉਹਨਾਂ ਨੇ ਦੋਸ਼ ਨਹੀਂ ਲਗਾਏ ਇਸ ਗਿਆਨੀ ਹਰਪ੍ਰੀਤ ਸਿੰਘ ਤੇ, ਕਦੇ ਕਿਸੇ ਥਾਣੇ, ਕਿਸੇ ਕਚਹਿਰੀ ਨਹੀਂ ਉਹਨਾਂ ਦੇ ਖਿਲਾਫ ਗਏ।
ਜੀ, ਜੀ,
ਤੇ 2 ਦਸੰਬਰ ਤੋਂ ਬਾਅਦ ਹੀ ਅਚਾਨਕ ਇਹ ਸਾਰਾ ਕੁਝ ਕਿਉਂ ਹੋਇਆ?
ਜੀ,
2 ਦਸੰਬਰ ਨੂੰ ਜਦੋਂ ਸਾਰੀ ਸਜ਼ਾ ਸੁਣਾਈ ਗਈ ਅਕਾਲੀ ਦਲ ਦੇ ਆਗੂਆਂ ਨੂੰ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ, ਉਹਦੇ 'ਚ ਵੱਡੀ ਭੂਮਿਕਾ ਸੀ ਗਿਆਨੀ ਹਰਪ੍ਰੀਤ ਸਿੰਘ ਦੀ।
ਬਿਲਕੁਲ ਜੀ।
ਤੇ ਉਸੇ ਦਿਨ ਤੋਂ ਫਿਰ ਇਹ ਸਾਰਾ ਕੁਝ ਕਿਉਂ ਕੀਤਾ ਗਿਆ? ਤੇ ਖੁਦ ਕਿਹਾ ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿ ਜਿਹੜੇ ਮੇਰੇ ਸਾਢੂ ਸੀ ਸਾਬਕਾ ਗੁਰਪ੍ਰੀਤ ਸਿੰਘ, ਜਿਹੜੇ ਮੁਕਤਸਰ ਦੇ ਵਸਨੀਕ ਨੇ, ਵੀ ਇਹਨਾਂ ਨੂੰ ਕੌਣ ਚੱਕੀ ਫਿਰਦਾ ਹੈ, ਕੌਣ ਚੈਨਲਾਂ ਤੇ ਲੈ ਕੇ ਜਾ ਰਿਹਾ ਹੈ, ਕੌਣ ਇੰਟਰਵਿਊ ਕਰਾ ਰਿਹਾ ਹੈ, ਵੀ ਸਾਰੇ ਲੋਕ ਜਾਣਦੇ ਨੇ।
ਜੀ।
ਤੇ ਸਿੱਧਾ ਸਿੱਧਾ ਉਹਨਾਂ ਨੇ ਅਕਾਲੀ ਦਲ ਦਾ ਸਿੱਧੇ ਤੌਰ ਤੇ ਇੱਕ ਕਿਸਮ ਦਾ ਨਾਂ ਲਿਆ ਹੈ।
ਬਿਲਕੁਲ ਜੀ।
ਤੇ ਮਨਦੀਪ ਜੀ, ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਦੇਖੋ ਪਰਸੋਂ 5 ਪਿਆਰਿਆਂ ਦੀ ਹਾਜ਼ਰੀ 'ਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਕੇ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਾਰਾ ਕੁਝ ਸਪਸ਼ਟ ਕੀਤਾ ਤੇ ਬਹੁਤ ਬੇਬਾਕੀ ਨਾਲ ਇਹ ਸਾਰੀਆਂ ਗੱਲਾਂ ਦੱਸੀਆਂ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਗੁਰਪ੍ਰੀਤ ਸਿੰਘ ਨੇ ਸਾਡੂ ਸੀ, ਉਹਨਾਂ ਨਾਲ ਤਲਾਕ ਹੋਇਆ ਉਹਨਾਂ ਦੀ ਸਾਲੀ ਦਾ, ਤੇ ਉਹਨਾਂ ਦੀਆਂ ਬੇਟੀਆਂ ਨੂੰ ਕਿੰਨੀ ਉੱਚ ਵਿੱਦਿਆ ਵੀ ਦਵਾ ਰਹੇ ਨੇ ਉਹ ਆਪਣੇ ਆਪ।
ਤੇ ਫਿਰ ਕੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆਪਣੇ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਉੱਪਰ ਸਮਝਦੀ ਹੈ। ਜਦੋਂ ਕੋਈ ਵਿਅਕਤੀ ਸਮਰਪਿਤ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਉਹ ਕਹਿ ਗਿਆ ਉੱਥੇ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਕਿ ਮੈਂ ਇਹ ਕੁਝ ਕਹਿ ਰਿਹਾ ਤੇ ਜੇ ਮੇਰਾ ਇਸ ਬਿਲਕੁਲ ਕੋਈ ਨਾ ਮਾਤਰ ਵੀ ਕੋਈ ਝੂਠ ਹੋਵੇ, ਸੱਚੇ ਪਾਤਸ਼ਾਹ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ। ਦੇਖੋ, ਇਹ ਜਿਹੜਾ ਕੱਲ੍ਹ ਕੀਤਾ ਗਿਆ, ਜਿਹੜੀ ਮੀਟਿੰਗ ਹੋਈ ਸੀ ਲੁਧਿਆਣੇ ਕਟਾਣਾ ਸਾਹਿਬ, ਲੁਧਿਆਣੇ ਦੇ ਨੇੜੇ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਜਿਹੜੇ ਹੈਗੇ ਨੇ ਹਰਜਿੰਦਰ ਸਿੰਘ ਧਾਮੀ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾਈ ਸੀ।
ਜੀ।
ਜਿਹੜੀ ਇਹ ਮੀਟਿੰਗ ਹੋਈ ਹੈ ਉਹਦੇ 'ਚ ਉਸ ਤੋਂ ਪਹਿਲਾਂ ਕੋਈ ਉਹਨਾਂ ਨੂੰ ਬੁਲਾ ਕੇ ਜੇ ਤੁਸੀਂ ਸੁਣਨਾ ਸੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾ ਕੇ ਸੁਣਿਆ ਤਾਂ ਜਾ ਸਕਦਾ ਸੀ।
ਜੀ।
ਜੇ ਨਹੀਂ ਵੀ ਸੁਣਨਾ ਸੀ, ਤੁਸੀਂ ਕਮੇਟੀ ਬਣਾਈ ਹੈ 3 ਮੈਂਬਰੀ, ਜਾਂ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਹੈ ਜਿਹਦੇ 'ਚ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਵਿਰਕ ਹੈ, ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲਾ, ਅੰਤਰਿਮ ਕਮੇਟੀ ਮੈਂਬਰ ਦਲਜੀਤ ਸਿੰਘ ਭਿੰਡਰ ਨੇ।
ਹੂੰ। ਜੀ।
ਮਨਦੀਪ ਜੀ, ਤੁਸੀਂ ਜਦੋਂ ਕਮੇਟੀ ਹੀ ਬਣਾ ਲਈ ਵੀ ਇਹਦੀ ਪੁਣਛਾਣ ਕਰੇਗੀ ਤੇ ਫਿਰ ਸੇਵਾਵਾਂ ਵਾਪਸ ਲੈਣ ਦੀ ਬਈ ਕਿਹੜੀ ਗੱਲ ਆਈ ਦੱਸੋ?
ਜੀ। ਬਿਲਕੁਲ।
ਜੇ ਤਾਂ ਉਹ ਕੋਈ ਦੋਸ਼ੀ ਸਾਬਤ ਹੁੰਦੇ ਕਮੇਟੀ ਰਾਹੀਂ,
ਹੂੰ।
ਫਿਰ ਤਾਂ ਉਹਨਾਂ ਦੀਆਂ ਸੇਵਾਵਾਂ ਜਿਵੇਂ ਮਰਜ਼ੀ ਵਾਪਸ ਲਈਆਂ ਜਾ ਸਕਦੀਆਂ ਸੀ।
ਜੀ।
ਹਜੇ ਪੜਤਾਲ ਕੀਤੀ ਜਾ ਰਹੀ ਹੈ ਤੇ ਸਜ਼ਾ ਪਹਿਲਾਂ, ਇਹ ਸਜ਼ਾ ਹੀ ਹੈ ਨਾ ਜੀ ਇੱਕ ਕਿਸਮ ਦੀ।
ਹੂੰ। ਬਿਲਕੁਲ ਬਿਲਕੁਲ।
ਪੜਤਾਲ ਕਰਨ ਤੋਂ ਪਹਿਲਾਂ ਕਿਸੇ ਬੰਦੇ ਨੂੰ ਸਜ਼ਾ ਦੇਣੀ, ਇਹ ਕਿਹੜਾ ਕਾਨੂੰਨ ਹੈ ਜੀ?
ਹੂੰ।
ਭਾਰਤ ਦਾ ਤਾਂ ਕੋਈ ਕਾਨੂੰਨ ਹੈ ਨਹੀਂ ਕਿ ਪੜਤਾਲ ਤੋਂ ਬਿਨਾਂ ਕਿਤੇ ਕਿਸੇ ਨੂੰ ਸਜ਼ਾ ਮਿਲੇ। ਕਿੰਨੀ ਆਪਾਂ ਦੇਖਦੇ ਹੀ ਹਾਂ, ਵੱਡੇ ਤੋਂ ਵੱਡੇ ਜਿਹੜੇ ਕੇਸਾਂ 'ਚ ਵੀ ਸੁਣਵਾਈ ਹੁੰਦੀ ਹੈ ਅਦਾਲਤਾਂ 'ਚ, ਦੋਵੇਂ ਧਿਰਾਂ ਨੂੰ ਪੱਖ ਰੱਖਣ ਦਾ ਮੌਕਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਸਜ਼ਾ ਦਿੰਦੀ ਹੈ।
ਜੀ। ਹੂੰ।
ਤੇ ਇਹਨਾਂ ਨੇ ਪਹਿਲਾਂ ਹੀ ਜਿਹੜੀਆਂ 2 ਹਫ਼ਤੇ ਲਈ ਅੰਤਰਿਮ ਉਹਨਾਂ ਦੀਆਂ ਸੇਵਾਵਾਂ ਤੇ ਰੋਕ ਲਾ ਦੀ ਤੇ ਗਿਆਨੀ ਜਗਜੀਤ ਸਿੰਘ ਜਿਹੜੇ ਹੈੱਡ, ਜਗਤਾਰ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ ਉੱਥੋਂ ਦੇ, ਉਹਨਾਂ ਨੂੰ ਸੇਵਾ ਸੌਂਪਦੀ।
ਜੀ।
ਇਹ ਸਾਰਾ ਕੁਝ ਜਿਹੜਾ ਕੁਝ ਵੀ ਹੋ ਰਿਹਾ ਹੈ ਮਨਦੀਪ ਜੀ, ਇਹ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਅਕਾਲੀ ਦਲ ਦਾ ਹੋਰ ਨੁਕਸਾਨ ਹੋਵੇਗਾ।
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਦਾ ਇਹਦੇ ਨਾਲ ਕੋਈ ਨੁਕਸਾਨ ਹੋਣ ਵਾਲਾ ਨਹੀਂ, ਕਿਉਂਕਿ ਦੁਨੀਆ ਜਾਣਦੀ ਹੈ ਕਿ ਸੱਚ ਕੀ ਹੈ।
ਜੀ।
ਦੁਨੀਆ ਭਰ ਦੇ ਸਿੱਖ ਜਾਣਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੂੰ।
ਸਮੁੱਚਾ ਪੰਥ, ਸਮੁੱਚਾ ਪੰਜਾਬ ਜਾਣਦਾ ਹੈ ਕਿ ਕੌਣ ਟਾਰਗੇਟ ਕਰਾ ਰਿਹਾ ਹੈ, ਕੌਣ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਣਬੁੱਝ ਕੇ ਨਿਸ਼ਾਨੇ ਤੇ ਲੈ ਰਿਹਾ
ਜੀ।
ਉੱਤੇ। ਪਰ ਇਹਦੇ ਨਾਲ ਜਿਹੜਾ ਹੈਗਾ ਨੁਕਸਾਨ ਅਕਾਲੀ ਦਲ ਨੂੰ ਹੋਏਗਾ। ਹੁਣ ਦੇਖੋ, ਗਿਆਨੀ ਹਰਪ੍ਰੀਤ ਸਿੰਘ ਦਾ ਪਹਿਲਾਂ ਹੀ ਉਹਨਾਂ ਨੇ ਆਪਣੀ ਸ਼੍ਰੋਮਣੀ ਕਮੇਟੀ ਦੀ ਰਿਹਾਇਸ਼ ਵੀ ਛੱਡਤੀ ਸੀ।
ਹੂੰ। ਬਿਲਕੁਲ, ਪਹਿਲਾਂ ਹੀ ਛੱਡਤਾ ਸੀ।
ਉਹਨਾਂ ਨੇ ਕਹਿ ਦਿੱਤਾ ਸੀ ਕਿ ਕੋਈ ਗੱਲ ਨਹੀਂ, ਇਹ ਕੋਈ, ਉਹਨਾਂ ਨੇ ਕੱਲ੍ਹ ਵੀ ਕਿਹਾ ਪ੍ਰੈਸ ਕਾਨਫਰੰਸ ਕਿ ਕੋਈ ਨਵਾਂ ਵਰਤਾਰਾ ਨਹੀਂ, ਮੈਥੋਂ ਪਹਿਲਾਂ ਵੀ ਹਟਾਏ ਜਾਂਦੇ ਰਹੇ ਨੇ ਜਥੇਦਾਰ ਤੇ ਆਖਰੀ ਵੀ ਨਹੀਂ, ਬਾਅਦ 'ਚ ਵੀ ਚੱਲਦਾ ਰਹੇਗਾ ਸਾਰਾ ਕੁਛ।
ਹੂੰ।
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਾਰੇ ਸਵਾਲਾਂ ਦੇ ਜਵਾਬ, ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਅੱਜ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਚਮਕੌਰ ਸਾਹਿਬ 'ਚ ਸਭਾ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ ਜੀ, ਬਿਲਕੁਲ। ਹੂੰ।
ਉਸ ਤੋਂ ਬਾਅਦ ਸ੍ਰੀ ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸਭਾ ਸ਼ੁਰੂ ਹੋਣੀ ਹੈ। ਉਹ ਕਹਿੰਦੇ ਮੈਂ ਹਾਲੇ, ਬਹੁਤ ਵੱਡੀ ਅਤੇ ਚੰਗੀ ਗੱਲ ਹੈ ਉਹਨਾਂ ਦੀ ਕਿ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਲੱਗਣ ਤੋਂ ਬਾਅਦ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ ਮੈਂ, ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਹੈ
ਜੀ।
ਪਰ ਇਸ ਦੇ ਨਾਲ ਨਾਲ ਮਨਦੀਪ ਜੀ, ਇਵੇਂ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਖਾਸ ਕਰਕੇ ਜੇ ਆਪਾਂ ਸੋਸ਼ਲ ਮੀਡੀਆ ਤੇ ਝਾਤ ਮਾਰੀਏ ਤਾਂ ਬਹੁਤ ਵੱਡੀ ਲਹਿਰ ਖੜੀ ਹੋ ਰਹੀ।
ਬਿਲਕੁਲ ਜੀ, ਬਿਲਕੁਲ।
ਦੇਖੋ, ਜਿਹੜੇ ਸੁਧਾਰ ਲਹਿਰ ਵਾਲੇ ਆਗੂ ਨੇ, ਉਹਨਾਂ ਨੇ ਤਾਂ ਕੱਲ੍ਹ ਹੀ ਕਹਿ ਦਿੱਤਾ ਸਾਫ਼ ਕਿ ਅਸੀਂ ਵੱਡਾ ਇਕੱਠ ਕਰਾਂਗੇ ਦਮਦਮਾ ਸਾਹਿਬ। ਕਦੋਂ ਰੱਖਣਗੇ ਉਹ ਕਹਿੰਦੇ ਜਲਦੀ ਤਰੀਕਾਂ ਲਵਾਂਗੇ।
ਜੀ।
ਪਰ ਇਸ ਦੇ ਬਾਵਜੂਦ ਜਿਹੜੀ ਹੈਗੀ ਹੈ ਇਹ, ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹਾਂ, ਉਹਨਾਂ ਦੀ ਫੋਟੋ ਲੱਗੀ ਹੋਈ ਹੈ, ਬਹੁਤ ਸਾਰੀਆਂ ਮੈਂ ਤਸਵੀਰਾਂ ਦੇਖ ਰਿਹਾ, ਲੋਕਾਂ ਨੇ ਆਪਣੀਆਂ ਡੀਪੀਆਂ ਲਾਈਆਂ ਹੋਈਆਂ ਨੇ, ਫਿਰ WhatsApp ਤੇ ਲਗਾਤਾਰ ਪ੍ਰਚਾਰ ਹੋ ਰਿਹਾ ਇਸ ਗੱਲ ਦਾ, ਤੇ ਬਹੁਤ ਵੱਡੀ ਮੁਹਿੰਮ ਜਿਹੜੀ ਬਣਦੀ ਜਾ ਰਹੀ ਹੈ। ਮੈਨੂੰ ਇਵੇਂ ਲੱਗਦਾ ਹੈ ਕਿ ਅਕਾਲੀ ਦਲ ਨੂੰ ਜਿਹੜਾ ਕੁਝ ਲਾਭ ਮਿਲਿਆ ਸੀ ਜਦੋਂ ਉਹਨਾਂ ਨੇ ਜਿਹੜਾ 2 ਦਸੰਬਰ ਨੂੰ ਪੇਸ਼ ਹੋ ਕੇ ਆਪਣੇ ਗੁਨਾਹ ਕਬੂਲੇ, ਸੇਵਾ ਲਾਈ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਕੋਈ ਮਾੜੀ ਮੋਟੀ ਉਹਨਾਂ ਦੇ ਪ੍ਰਤੀ ਹਮਦਰਦੀ ਹੋਈ ਸੀ ਤੇ ਲੋਕਾਂ ਨੂੰ ਲੱਗ ਰਿਹਾ ਸੀ ਕਿ ਅਕਾਲੀ ਦਲ ਨਵੇਂ ਰੂਪ ਚ ਉੱਭਰ ਕੇ ਸਾਹਮਣੇ ਆਏਗਾ। ਇਵੇਂ ਲੱਗ ਰਿਹਾ ਕਿ ਜਿਹੜੇ ਸੁਖਬੀਰ ਬਾਦਲ ਦੇ ਸਲਾਹਕਾਰ ਨੇ, ਉਹਨਾਂ ਨੇ ਉਹ ਸਾਰਾ ਕੁਝ ਫੇਰ ਜਿਹੜਾ ਇਹ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਕੁਝ ਵੀ ਘਟਨਾਕ੍ਰਮ ਤੇ ਜੋ ਕੁਝ ਵੀ ਲਿਖਿਆ ਜਾ ਰਿਹਾ ਹੈ, ਉਹਦੇ ਨਾਲ ਉਹਦਾ ਸਾਰਾ ਦੁੱਗਣਾ ਨੁਕਸਾਨ ਕਰਾ ਦੇਣਾ ਹੈ। ਜਾਂ ਤਾਂ ਇਵੇਂ ਲੱਗ ਰਿਹਾ ਕਿ ਉਹਨਾਂ ਦੇ ਜਿਹੜੇ ਸਲਾਹਕਾਰ ਨੇ, ਜਾਂ ਤਾਂ ਹੁਣ ਇਹ ਸਮਝਦੇ ਨੇ ਕਿ ਅਕਾਲੀ ਦਲ ਨੂੰ ਤੇ ਉੱਭਰਨਾ ਚਾਹੀਦਾ ਹੀ ਨਹੀਂ, ਇਵੇਂ ਲੱਗ ਰਿਹਾ। ਇਹ ਵੀ ਦੇਖੋ, ਜਿਹੜਾ ਸ਼੍ਰੋਮਣੀ ਕਮੇਟੀ ਨੇ ਹੁਣ ਫੈਸਲਾ ਕੱਲ੍ਹ ਕੀਤਾ ਹੈ ਮਨਦੀਪ ਜੀ, ਸੇਵਾਵਾਂ ਵਾਪਸ ਲਈਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ, ਇਹ 15 ਦਿਨਾਂ ਲਈ ਵਾਪਸ ਨਹੀਂ ਲਈਆਂ।
ਜੀ
ਮੇਰੀ ਗੱਲ ਨੋਟ ਕਰ ਲਓ, ਮੈਂ ਬੜੇ ਦਾਅਵੇ ਨਾਲ ਕਹਿ ਰਿਹਾ ਇਹ ਗੱਲ। ਇਹ ਟੀਕਾ ਲਾ ਕੇ ਦੇਖਿਆ ਇੱਕ ਕਿਸਮ ਦਾ, ਇਹ ਰਿਐਕਸ਼ਨ ਦੇਖ ਰਹੇ ਨੇ ਲੋਕਾਂ ਦਾ ਤੇ ਸਿੱਖ ਜਿਹੜੇ ਸਿੱਖ ਜਥੇਬੰਦੀਆਂ ਦਾ, ਸਿੱਖ ਕੌਮ ਦਾ, ਨੌਜਵਾਨਾਂ ਦਾ ਖਾਸ ਕਰਕੇ, ਜਾਂ ਦੁਨੀਆ ਭਰ 'ਚ ਵਸਦੇ ਸਿੱਖਾਂ ਦਾ, ਕਿ ਰਿਐਕਟ ਕੀ ਹੋਏਗਾ ਇਹਦੇ ਨਾਲ ਜੇ ਤਾਂ ਰਿਐਕਸ਼ਨ ਜਿਵੇਂ ਲੱਗ ਰਿਹਾ ਆਪਾਂ ਨੂੰ ਕਿ ਰਿਐਕਸ਼ਨ ਅਕਾਲੀ ਦਲ ਦੇ ਖਿਲਾਫ ਜਾ ਰਿਹਾ ਤੇ ਹਰਪ੍ਰੀਤ ਸਿੰਘ ਦੇ ਹੱਕ 'ਚ ਜਾ ਰਿਹਾ, ਜਿੰਨਾ ਦਬਾਅ ਵੱਧੇਗਾ ਫਿਰ ਉਹ ਵਾਪਸ ਲੈ ਲੈਣਗੇ, ਫਿਰ ਕਹਿ ਦੇਣਗੇ ਜੀ ਉਹ ਜਿਹੜੀ ਕਮੇਟੀ ਨੇ ਜਾਂਚ ਕਰ ਲਈ, ਕੋਈ ਦੋਸ਼ ਨਹੀਂ ਪਾਇਆ ਗਿਆ, ਠੀਕ ਨੇ ਪਰ ਮੈਨੂੰ ਨਹੀਂ ਲੱਗ ਰਿਹਾ, ਮੈਨੂੰ ਇਵੇਂ ਲੱਗ ਰਿਹਾ ਕਿ ਕਿਉਂਕਿ ਅਕਾਲੀ ਦਲ ਇੱਕ ਤੋਂ ਬਾਅਦ ਦੂਜੀ ਗਲਤੀ ਕਰ ਰਿਹਾ ਲਗਾਤਾਰ, ਤੇ ਅਕਾਲੀ ਦਲ ਸਮਝ ਨਹੀਂ ਰਿਹਾ ਇਸ ਗੱਲ ਨੂੰ ਕਿ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਗਲਤੀਆਂ ਨੇ, ਜਿਨ੍ਹਾਂ 'ਚ ਬਾਬੇ ਡੇਰਾ ਸਰਸਾ ਸਾਧ ਨੂੰ ਮਾਫੀ ਦੇਣਾ, ਜਿਹੜੇ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ 'ਚ ਮਾਰਨ ਵਾਲੇ ਇੱਕ ਡੀਜੀਪੀ ਨੂੰ ਲੰਮਾ ਸਮਾਂ ਡੀਜੀਪੀ ਲਾ ਕੇ ਰੱਖਣਾ ਤੇ ਸ਼੍ਰੋਮਣੀ ਕਮੇਟੀ ਦੇ ਪੈਸੇ ਲੱਖਾਂ ਰੁਪਏ ਜਿਹੜੇ ਹੁਣ ਜਮ੍ਹਾਂ ਵੀ ਕਰਾਉਣੇ ਪਏ ਨੇ ਉਹਨਾਂ ਸਾਰਿਆਂ ਨੂੰ, ਉਹਨਾਂ ਦੇ ਇਸ਼ਤਿਹਾਰ ਦੇਣਾ, ਜਾਰੀ ਕਰਨੇ, ਸਾਰੀਆਂ ਗਲਤੀਆਂ ਸੀ।
ਜੀ। ਜੀ। ਜੀ,
ਇਹਨਾਂ ਗਲਤੀਆਂ ਦੀ ਸਜ਼ਾ ਲੋਕ ਤੇ ਸਿੱਖ ਲਗਾਤਾਰ ਦੇ ਰਹੇ ਨੇ ਅਕਾਲੀ ਦਲ ਨੂੰ। ਦੇਖੋ, ਦੋ ਚੋਣਾਂ ਲੰਘ ਚੁੱਕੀਆਂ ਨੇ ਜਿਨ੍ਹਾਂ 'ਚ ਅਕਾਲੀ ਦਲ ਦਾ ਹਾਲ ਆਪਾਂ ਸਾਰਿਆਂ ਨੇ ਦੇਖਿਆ, ਵਿਧਾਨ ਸਭਾ 17 ਦੀ ਤੇ 22 ਦੀ, ਜਿਹਦੇ 'ਚ ਕੀ ਹਾਲ ਹੋਇਆ ਅਕਾਲੀ ਦਲ ਦਾ। ਲੰਘੀ ਆਪਾਂ ਲੋਕ ਸਭਾ ਚੋਣ ਦੇਖ ਚੁੱਕੇ ਹਾਂ ਕਿ 13 ਵਿੱਚੋਂ ਜਿਹੜੇ 11 ਲੋਕ ਸਭਾ ਮੈਂਬਰਾਂ ਦੀਆਂ ਜ਼ਮਾਨਤਾਂ ਵੀ ਨਹੀਂ ਬਚ ਸਕੀਆਂ।
ਤੇ ਅਜਿਹਾ ਹੀ ਹਾਲ ਜੇਕਰ ਅੱਜ ਸ਼੍ਰੋਮਣੀ ਕਮੇਟੀ ਦੀ ਚੋਣ ਹੁੰਦੀ ਹੈ ਤਾਂ ਜਿਹੜਾ ਹੈਗਾ ਹੈ ਬਾਦਲ ਦਲ, ਉਹਦਾ ਇਹੀ ਹਾਲ ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਦੀ ਚੋਣਾਂ 'ਚ ਵੀ ਹੋਣ ਵਾਲਾ ਹੈ, ਜਿਵੇਂ ਲੋਕਾਂ 'ਚ ਨਾਰਾਜ਼ਗੀ ਵੱਧਦੀ ਜਾ ਰਹੀ।
ਜੀ।
ਉਹ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਪਤਾ ਨਹੀਂ ਕਿਸ ਢੰਗ ਨਾਲ ਸੋਚ ਰਹੇ ਨੇ, ਕਿਵੇਂ ਸੋਚ ਰਹੇ ਨੇ। ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਰਹੁ ਰੀਤਾਂ ਅਨੁਸਾਰ ਜਿਹੜਾ ਫੈਸਲਾ ਕਰਨ 'ਚ ਆਪਣਾ ਰੋਲ ਨਿਭਾਇਆ, ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਮੁੱਖਤਾ ਨੂੰ, ਸ਼ਾਨ ਨੂੰ ਵਧਾਇਆ, ਤੇ ਜੇ ਉਹ ਨਹੀਂ ਮੰਨੇ ਉਹਨਾਂ ਦੀ ਗੱਲ ਕਿ ਨਹੀਂ ਮੈਂ ਭਾਈ ਜਿਹੜਾ ਫੈਸਲਾ ਹੋ ਚੁੱਕਿਆ ਇਹਦੇ 'ਚ ਨਾ ਕੋਈ ਘਾਟਾ ਕਰਨਾ, ਕਿਉਂਕਿ ਰੌਲਾ ਤਾਂ ਇਹੀ ਹੈ ਨਾ ਕਿ ਜਿਹੜਾ ਅਸਤੀਫੇ ਨੂੰ ਕਿਹਾ ਗਿਆ ਵਾਪਸ ਲੈ ਲਓ ਵੀ ਕੋਈ ਗੱਲ ਨਹੀਂ ਜੀ, ਮਾਫ ਹੁਣ ਧਾਰਮਿਕ ਸਜ਼ਾ ਪੂਰੀ ਹੋ ਗਈ, ਰਾਜਨੀਤਿਕ ਨਾਂ ਲਓ ਦਵੋ। ਜਿਹੜਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ, ਮਸਲਾ ਤਾਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਵੀ ਕਿਉਂ ਕਿਹਾ ਗਿਆ ਇਹ ਜਿਹੜਾ ਪ੍ਰਵਾਨ ਕੀਤਾ ਜਾਵੇ।
ਬਿਲਕੁਲ
ਇੱਕ ਮਸਲਾ ਇਹ ਹੈ ਵੀ ਉਹ ਜਿਹੜੀ ਨਵੇਂ ਸਿਰਿਓਂ 7 ਮੈਂਬਰੀ ਕਮੇਟੀ ਕਿਉਂ ਬਣਾਈ ਗਈ ਨਵੀਂ ਭਰਤੀ ਕਰਨ ਲਈ ਤੇ ਡੈਲੀਗੇਟ ਚੁਣਨ ਲਈ।
ਜੀ।
ਪਰ ਇਹ ਦੋਵੇਂ ਗੱਲਾਂ ਜਿਹੜੀਆਂ ਕੀਤੀਆਂ ਸੀ ਸਿੰਘ ਸਾਹਿਬਾਨ ਨੇ, ਜਿਹੜੇ ਨਿਰਦੇਸ਼ ਦਿੱਤੇ ਸੀ, ਇਹ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਸੀ। ਸਾਰਾ ਸਿੱਖ ਪੰਥ ਇਹ ਗੱਲ ਚਾਹ ਰਿਹਾ ਸੀ ਕਿ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਉੱਭਰਨੀ ਚਾਹੀਦੀ ਹੈ, ਨਹੀਂ ਪੁਰਾਣੀ ਲੀਡਰਸ਼ਿਪ ਨੂੰ ਅਕਾਲੀ ਦਲ ਭਾਵੇਂ ਅਕਾਲ ਤਖਤ ਸਾਹਿਬ ਜੀ ਨੇ ਮੁਆਫ ਕਰਤਿਆ, ਉਹਨਾਂ ਨੂੰ ਮੁਆਫੀ ਦੇ ਦਿੱਤੀ, ਸਜ਼ਾ ਵੀ ਭੁਗਤ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਲੋਕਾਂ 'ਚ ਹਾਲੇ ਵੀ ਗੁੱਸਾ ਹੈ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ। ਇਸ ਕਰਕੇ ਜਿਹੜਾ ਹੁਣ ਅਕਾਲੀ ਦਲ ਦੇ ਆਗੂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹਨਾਂ ਸਾਰੀਆਂ ਗੱਲਾਂ ਲਈ ਉਹਨਾਂ ਨੂੰ ਇਵੇਂ ਲੱਗਦਾ ਹੈ ਨਾ ਕਿ ਬਾਕੀ ਤਾਂ ਥੋੜ੍ਹੇ ਸ਼ਾਂਤ ਵੀ ਹੋ ਜਾਣਗੇ, ਬਾਕੀ ਜਥੇਦਾਰਾਂ ਨੂੰ ਅਸੀਂ ਮਨਾ ਵੀ ਲਵਾਂਗੇ, ਤੇ ਇਸ ਕਰਕੇ ਉਹਨਾਂ ਨੂੰ ਲੱਗ ਰਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਨਾ ਕਿਸੇ ਢੰਗ ਨਾਲ ਫਸਾਇਆ ਜਾਵੇ, ਉਲਝਾਇਆ ਜਾਵੇ, ਤੇ ਇਹੀਓ ਕਾਰਨ ਹੈ ਕਿ ਉਹਨਾਂ ਦੀਆਂ ਸੇਵਾਵਾਂ ਵਾਪਸ ਲਈਆਂ ਨੇ।
ਜੀ। ਜੀ।
ਸੋ ਇਹ ਜਿਹੜਾ ਅਕਾਲੀ ਦਲ ਪ੍ਰਤੀ ਲੋਕਾਂ 'ਚ ਰੋਸ ਹੈ, ਇਸ ਗੱਲ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਲੋਕ ਨਾਲ ਨੇ। ਜਿੱਥੇ ਤੱਕ ਵੀ ਤੁਸੀਂ ਆਪਾਂ ਚਰਚਾ ਦੇਖ ਰਹੇ ਹਾਂ, ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਹਰ ਕੋਈ ਜਿਹੜਾ ਹੈਗਾ ਪ੍ਰੋਫੈਸਰ ਗਿਆਨੀ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਨਾਲ ਖੜ੍ਹਾ ਹੈ।
ਬਿਲਕੁਲ
ਪਰ ਇੱਕ ਗੱਲ ਜ਼ਰੂਰ ਲੋਕਾਂ ਨੂੰ ਚੁੱਭ ਰਹੀ ਹੈ ਮਨਦੀਪ ਜੀ, ਹੁਣ ਜਿਹੜੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ, ਉਹਨਾਂ ਦੀ ਚੁੱਪ ਲੋਕਾਂ ਨੂੰ ਜ਼ਰੂਰ ਚੁੱਭ ਰਹੀ ਹੈ।
ਜੀ।
ਦੇਖੋ, ਜਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਟਰੋਲ ਕਰ ਰਹੇ ਸੀ IT wing ਵਾਲੇ, ਖਾਸ ਕਰਕੇ ਅਕਾਲੀ ਦਲ ਵਾਲੇ ਸੀ, ਉਦੋਂ ਵੀ ਪਤਾ ਹੀ ਹੈ ਕੀ ਕੀ ਕੁਝ ਬੋਲ ਰਹੇ ਸੀ, ਤੇ ਉਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ।
ਬਿਲਕੁਲ ਜੀ। ਬਿਲਕੁਲ ਬਿਰਸਾ ਸਿੰਘ ਜੀ।
ਤੇ ਉਦੋਂ ਨਾਲ ਦੀ ਨਾਲ ਗਿਆਨੀ ਰਘਵੀਰ ਸਿੰਘ ਜੀ ਦਾ ਪ੍ਰਤੀਕਰਮ ਆਇਆ ਸੀ ਕਿ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਤਾਂ ਅਸੀਂ ਸਾਰੇ ਬਾਕੀ ਜਥੇਦਾਰ ਵੀ ਅਸਤੀਫਾ ਦੇ ਦਾਂਗੇ।
ਜੀ।
ਪਰ ਹੁਣ ਲੋਕ ਪੁੱਛ ਰਹੇ ਨੇ ਕਿ ਹੁਣ ਗਿਆਨੀ ਰਘਵੀਰ ਸਿੰਘ ਜੀ ਜਿਹੜੇ ਸਾਡੇ ਏਡੇ ਵੱਡੇ ਤਖਤ ਦੇ ਮੁਖੀ ਨੇ, ਉਹ ਕਿਉਂ ਚੁੱਪ ਨੇ, ਉਹ ਕਿਉਂ ਦਖਲ ਨਹੀਂ ਦੇ ਰਹੇ? ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਐਡੀ ਵੱਡੀਆਂ ਸਾਜ਼ਿਸ਼ਾਂ ਰਚ ਰਚ ਕੇ ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀਆਂ ਜਿਹੜੀਆਂ ਸਕੀਮਾਂ ਘੜ ਰਿਹਾ ਅਕਾਲੀ ਦਲ, ਤੇ ਕੱਲ੍ਹ 15 ਦਿਨਾਂ ਲਈ ਹਟਾ ਵੀ ਚੁੱਕਿਆ ਹੈ, ਤੇ ਹੁਣ ਉਹ ਕਿਉਂ ਚੁੱਪ ਨੇ, ਹੁਣ ਕਿਉਂ ਨਹੀਂ ਬੋਲ ਰਹੇ?
ਜੀ।
ਬੋਲਣਾ ਬਣਦਾ ਹੈ। ਹੁਣ ਲੋਕਾਂ ਨੂੰ ਇਵੇਂ ਲੱਗ ਰਿਹਾ ਕਿ ਜਿਹੜੇ 2 ਦਿਨ ਪਹਿਲਾਂ ਬਲਵਿੰਦਰ ਸਿੰਘ ਭੁੰਦੜ ਤੇ ਇਕਬਾਲ ਸਿੰਘ ਝੁੰਦਰ ਲੰਬੀ ਮੁਲਾਕਾਤ ਕਰਕੇ ਆਏ ਨਾ ਜੀ ਗਿਆਨੀ ਰਘਵੀਰ ਸਿੰਘ ਨਾਲ, ਵੀ ਹੋ ਸਕਦਾ ਕੋਈ ਨਾ ਕੋਈ ਮਨ ਮਨਾਓ ਉਹਨਾਂ ਦਾ ਆਪਸ ਵਿੱਚ ਹੋ ਚੁੱਕਿਆ ਹੈ ਉਸ ਮੀਟਿੰਗ 'ਚ।
ਜੀ।
ਤੇ ਇਹੋ ਕਾਰਨ ਹੈ, ਦੇਖੋ ਕੱਲ੍ਹ ਤੋਂ ਬਾਅਦ ਹਾਲੇ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਕੋਈ ਪ੍ਰਤੀਕਰਮ ਆਫੀਸ਼ੀਅਲੀ ਸਾਡੇ ਸਾਹਮਣੇ ਨਹੀਂ ਆਇਆ ਵੀ ਉਹ ਇਸ ਘਟਨਾ ਨੂੰ ਕਿਵੇਂ ਲੈ ਰਹੇ ਨੇ।
ਬਿਲਕੁਲ।
ਹਾਲਾਂਕਿ ਉਹਨਾਂ ਨੂੰ ਦਖਲ ਦੇਣਾ ਬਣਦਾ ਸੀ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਬਾਕੀ ਜਥੇਦਾਰ ਤਾਂ ਸਾਰੇ ਸਹਿਯੋਗੀ ਨੇ ਨਾ ਜੀ, ਮੇਨ ਜਥੇਦਾਰ ਤਾਂ ਜਿਹੜੇ ਪ੍ਰਧਾਨਗੀ ਆ ਸ੍ਰੀ ਅਕਾਲ ਤਖਤ ਸਾਹਿਬ ਨੇ ਕਰਨੀ ਹੈ।
ਹੂੰ। ਜੀ। ਹੂੰ।
ਇਸ ਕਰਕੇ ਜੇ ਗਿਆਨੀ ਰਘਵੀਰ ਸਿੰਘ ਜੀ ਚੁੱਪ ਰਹੇ, ਬਹੁਤ ਸਾਰਾ ਸਤਿਕਾਰ ਵਧਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਪ੍ਰਤੀ, ਕਿਉਂਕਿ ਪਹਿਲਾਂ ਤਾਂ ਇਵੇਂ ਸਮਝਿਆ ਜਾਂਦਾ ਸੀ ਕਿ ਜਥੇਦਾਰ ਰਬੜ ਦੀ ਮੋਹਰ ਨੇ, ਤੇ ਰਹੇ ਵੀ ਸੀ।
ਹੂੰ। ਜੀ।
ਜੇ ਹੁਣ ਜਥੇਦਾਰ ਸਾਹਿਬ ਨੇ ਆਪਣੇ ਅਹੁਦਿਆਂ ਦਾ ਕੱਦ ਉੱਚਾ ਕੀਤਾ ਸੀ 2 ਦਸੰਬਰ ਦੇ ਫੈਸਲਾ ਦੇ ਕੇ, ਤਾਂ ਹੁਣ ਉਹਨਾਂ ਨੂੰ ਆਪਣਾ ਕੱਦ ਉੱਚਾ ਰੱਖਣ ਲਈ ਗਿਆਨੀ ਹਰਪ੍ਰੀਤ ਸਿੰਘ ਦੇ ਫੈਸਲੇ ਦਾ ਜਿਹੜਾ ਕੀਤਾ ਗਿਆ ਉਹਦਾ ਵਿਰੋਧ ਕਰਨਾ ਪਏਗਾ, ਨਹੀਂ ਫਿਰ ਉਹਨਾਂ ਦਾ ਕੱਦ ਜਿਹੜਾ ਘਟੇਗਾ।
ਹੂੰ। ਜੀ।
ਹੋਰ ਤੇ ਜਿਹੜੀ ਇੱਕ ਗੱਲ ਇਹ ਹੋਰ ਵੀ ਹੈ ਮਨਦੀਪ ਜੀ, ਕਿ ਕੱਲ੍ਹ ਜਿਹੜੀ ਮੀਟਿੰਗ ਹੋਈ ਸੀ ਨਾ ਜੀ, ਜਿਹੜੀ ਕਟਾਣਾ ਸਾਹਿਬ ਵਿਖੇ ਹੋਈ ਹੈ, ਉੱਥੇ ਦੋ ਮੈਂਬਰ ਜਿਹੜੇ ਦੂਜੀ ਧਿਰ ਹੈ ਆਪਣੇ ਸੁਧਾਰ ਲਹਿਰ ਵਾਲੇ, ਉਹਨਾਂ ਦੇ ਦੋ ਮੈਂਬਰ ਨੇ ਅੰਤਰਿੰਗ ਕਮੇਟੀ 'ਚ, ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰੈਪਰ, ਜਿਹਨਾਂ ਦੋਵਾਂ ਨੂੰ ਬੀਬੀ ਜਗੀਰ ਕੌਰ ਦੇ ਨਿਕਟਵਰਤੀ ਵੀ ਸਮਝਿਆ ਜਾਂਦਾ।
ਹੂੰ। ਜੀ।
ਕਹਿੰਦੇ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਹੈ 3 ਮੈਂਬਰ ਦੀ, ਉਸ 'ਤੇ ਇਤਰਾਜ਼ ਜਤਾਇਆ ਵੀ ਘੱਟੋ ਘੱਟ ਇੱਕ ਮੈਂਬਰ ਤਾਂ ਸਾਡਾ ਲਓ, ਤੁਸੀਂ 3 ਮੈਂਬਰ ਦਿੱਤੇ ਨੇ, ਤੁਸੀਂ 2 ਮੈਂਬਰ ਲੈ ਲਓ ਆਪਣੇ, ਤੇ 3 ਦੇ 3 ਮੈਂਬਰ ਹੁਣ ਇੱਕੋ ਧਿਰ ਦੇ ਨੇ। ਉਹ ਤਾਂ ਜਿਵੇਂ ਉਹਨਾਂ ਨੂੰ ਉੱਪਰੋਂ ਅਕਾਲੀ ਦਲ ਵਾਲੇ ਕਹਿਣਗੇ ਉਹੀ ਉਹ ਲਿਖ ਦੇਣਗੇ ਰਿਪੋਰਟ 'ਚ, ਪਰ ਘੱਟੋ ਘੱਟ ਜੇ ਠੀਕ ਹੈ ਲਿਖ ਦੇਣਗੇ, ਪਰ ਉਹ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਜਵਾਬਦੇਹ ਹੋਣਗੇ ਨਾ ਜੀ।
ਜੀ।
ਜਿਸ ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਸਾਰਾ ਕੁਝ ਸੱਚ ਲੋਕਾਂ ਨੂੰ ਦੱਸ ਚੁੱਕੇ ਨੇ ਕਿ ਸੱਚ ਕੀ ਹੈ।
ਹੂੰ। ਜੀ।
ਸੋ ਇਸ ਕਰਕੇ ਜਿਹੜਾ ਅਕਾਲੀ ਦਲ ਇਹ ਵਰਤਾਰਾ ਕਰ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਾਰਾ ਕੁਝ, ਖਾਸ ਕਰਕੇ ਅਕਾਲੀ ਦਲ ਦਾ IT wing ਜਿਸ ਤਰ੍ਹਾਂ ਕਿਰਦਾਰ ਕੁਸ਼ੀ ਕਰਨ ਵੱਲ ਲੱਗਿਆ ਹੋਇਆ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਇਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦਾ ਕੁਝ ਖੋਣ ਵਾਲਾ ਨਹੀਂ, ਪਰ ਅਕਾਲੀ ਦਲ ਦਾ ਬਹੁਤ ਨੁਕਸਾਨ ਹੋ ਜਾਏਗਾ। ਅਕਾਲੀ ਦਲ ਵਾਲਿਆਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ 15 ਦਿਨਾਂ ਦੀ ਸੇਵਾ ਉਹਨਾਂ ਨੇ ਸੇਵਾਵਾਂ ਤੇ ਰੋਕ ਲਾਈ ਹੈ, ਤੁਰੰਤ 15 ਦਿਨ ਲੰਘਣ ਉਪਰੰਤ ਬਿਨਾਂ ਕਿਸੇ ਜਿਹੜਾ ਕਰਕੇ ਵੀ ਇਹਨੂੰ ਅੱਗੇ ਲਿਜਾਣ ਦੀ ਥਾਂ ਆਪਣੀਆਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲ ਕੇ ਉਹਨਾਂ ਤੋਂ ਜਿਹੜੇ ਰਚੀਆਂ ਜਾ ਰਹੀਆਂ ਨੇ ਸਾਜ਼ਿਸ਼ਾਂ, ਭਾਵੇਂ ਉਹਨਾਂ ਨਾਲ ਬੈਠ ਕੇ ਗੱਲ ਕਰ ਲੈਣ ਕੋਈ, ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਵਾਕਈ IT wing ਜਿਵੇਂ ਦੋਸ਼ ਲਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਤੇ ਆਪਣੇ IT wing ਵਾਲਿਆਂ ਨੂੰ ਸਮਝਾਉਣਾ ਚਾਹੀਦਾ ਕਿ ਜਿਹੜੇ ਸਿੰਘ ਸਾਹਿਬ ਨੇ ਇਹਨਾਂ ਦਾ ਸਤਿਕਾਰ, ਇਹਨਾਂ ਦਾ ਰੁਤਬਾ, ਇਹਨਾਂ ਦਾ ਸਥਾਨ ਬਹੁਤ ਉੱਚਾ ਹੈ ਸਿੱਖ ਪੰਥ 'ਚ, ਤੇ ਬਰਕਰਾਰ ਰਹਿਣਾ ਚਾਹੀਦਾ।
ਹੂੰ। ਬਿਲਕੁਲ।
ਤੇ ਗਿਆਨੀ ਹਰਪ੍ਰੀਤ ਸਿੰਘ ਪੜ੍ਹੇ ਲਿਖੇ ਜਥੇਦਾਰ ਨੇ, ਜਿਨ੍ਹਾਂ ਦੀ ਲੋੜ ਹੈ ਪੰਥ ਨੂੰ ਵੀ ਤੇ ਜਿਹੜੀ ਪੰਥਕ ਧਿਰਾਂ ਨੂੰ ਵੀ ਲੋੜ ਹੈ ਤੇ ਸਿੱਖਾਂ ਨੂੰ ਵੀ ਲੋੜ ਹੈ। ਇਸ ਕਰਕੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਬਰਕਰਾਰ ਰਹਿਣੀਆਂ ਚਾਹੀਦੀਆਂ ਨੇ।
ਜੀ।
ਬਾਕੀ ਜਿਵੇਂ ਮੁਹਿੰਮ ਵੱਧ ਰਹੀ ਹੈ ਤੇ ਜਿਵੇਂ ਸੁਧਾਰ ਲਹਿਰ ਵਾਲਿਆਂ ਨੇ ਇਸ ਸੰਬੰਧੀ ਇਕੱਠ ਸੱਦਣ ਦਾ ਵੀ ਫੈਸਲਾ ਕੀਤਾ, ਮੈਨੂੰ ਲੱਗਦਾ ਉਹਦੇ ਉਹ ਜਿਹੜਾ ਹੈਗਾ ਅਕਾਲੀ ਦਲ ਲਈ ਹੋਰ ਮੁਸ਼ਕਲਾਂ ਖੜੀਆਂ ਕਰੇਗਾ ਇਹ ਸਾਰਾ ਕੁਛ।
ਜੀ, ਪਰ ਦੂਜੇ ਪਾਸੇ ਹੁਣੇ ਵਿਰਸਾ ਸਿੰਘ ਵਲਟੋਹਾ ਹੁਣ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਆਪਣੇ ਫੇਸਬੁੱਕ ਪੋਸਟ ਦੇ ਉੱਤੇ ਪਾਇਆ, ਵੀਡੀਓ ਇੱਕ ਜਾਰੀ ਕਰਦੇ ਆ, ਕਹਿੰਦੇ ਮੇਰੀ ਹਰ ਇੱਕ ਨੂੰ ਬੇਨਤੀ ਹੈ, ਖਾਸ ਕਰਕੇ ਉਹਨਾਂ ਨੂੰ ਜੋ ਸੱਚਾਈ ਜਾਣਨ ਦੇ ਬਾਵਜੂਦ ਵੀ ਅੱਜ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਪੱਖ ਪੂਰਨ ਦੀ ਅਸਫਲ ਕੋਸ਼ਿਸ਼ ਕਰ ਰਹੇ ਨੇ, ਕਿਰਪਾ ਕਰਕੇ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਕੋਲੋਂ 16 ਅਕਤੂਬਰ ਨੂੰ ਮੇਰੇ ਵਿਰੁੱਧ ਲਾਏ ਝੂਠੇ ਦੋਸ਼ਾਂ ਦੇ ਸਬੂਤ ਹੀ ਦਵਾ ਦਿਓ। ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਵਿਰੁੱਧ ਸਿੱਖ ਕੌਮ 'ਚ ਘਬਰਾਹਟ ਪੈਦਾ ਕਰਨ ਲਈ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਰੋਣ ਦਾ ਸੀਨ ਨਿਭਾਉਂਦਿਆਂ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਆਪਣੇ ਜਥੇਦਾਰ ਨਿਵਾਸ ਤੇ ਲਾਏ ਸੀ। ਕਹਿੰਦੇ ਇਹ ਹੁਣ ਉਹਨਾਂ ਦਾ ਬਿਆਨ ਹੈ ਜੀ, ਹੁਣੇ 20 ਮਿੰਟ ਪਹਿਲਾਂ ਪਾਇਆ ਉਹਨੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ।
ਮਨਦੀਪ ਜੀ, ਵਿਰਸਾ ਸਿੰਘ ਵਲਟੋਹਾ ਨੂੰ ਨਾ ਕੋਈ ਗੰਭੀਰਤਾ ਨਾਲ ਲੈ ਰਿਹਾ ਹੈ, ਨਾ ਉਹਨਾਂ ਦੀ ਗੱਲ ਕੋਈ ਜ਼ਿੰਮੇਵਾਰੀ ਵਾਲੀ ਹੁੰਦੀ ਹੈ।
ਜੀ। ਹੂੰ।
ਉਹ ਜਿਵੇਂ ਹੁੰਦਾ ਹੈ ਨਾ ਵੀ ਪਿੱਛੋਂ ਕੋਈ ਬੋਲਦਾ ਹੈ ਤੇ ਮੂਹਰੇ ਤੋਂ ਲਾਊਡ ਸਪੀਕਰ 'ਚ ਨਿਕਲ ਜਾਂਦਾ ਹੈ, ਉਹ ਅਜਿਹੀ ਭੂਮਿਕਾ ਨਿਭਾ ਰਹੇ ਨੇ ਲੋਕ। ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਤਖੱਲਸ ਨਾਲ ਦੇਣ ਲੱਗ ਗਏ ਨੇ। ਤੁਸੀਂ ਸੋਸ਼ਲ ਮੀਡੀਆ 'ਤੇ ਪੜ੍ਹ ਲਿਓ, ਉਹਨਾਂ ਦੇ ਬਿਆਨ ਦੇ ਥੱਲੇ ਹੀ ਪੜ੍ਹ ਲਿਓ ਕੀ ਕੀ ਕੁਝ ਹੋਰ ਲੋਕਾਂ ਨੇ ਲਿਖਿਆ ਹੋਇਆ ਹੋਏਗਾ।
ਬਿਲਕੁਲ ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਉਹਨਾਂ ਦੀ ਬਹੁਤੀ ਗੱਲ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਹੂੰ।
ਉਹ ਜਾਣਬੁੱਝ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਮੇਸ਼ਾ ਟਾਰਗੇਟ ਕਰਦੇ ਨੇ, ਪਹਿਲਾਂ ਵੀ ਕਰਦੇ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਕਿਹਾ ਸੀ ਕਿ 23-27 ਸੈਕਿੰਡ ਦੀ ਤੁਸੀਂ ਵੀਡੀਓ ਕਲਿੱਪ ਤਾਂ ਲੀਕ ਕਰਦੀ, ਭਾਈ 1.5 ਘੰਟੇ ਦੀ ਪੂਰੀ ਕਰ ਦਿਓ, ਅੱਗੇ ਪਿੱਛੇ ਪਤਾ ਲੱਗ ਜੂਗਾ ਕੀ ਹੈ ਸੱਚ।
ਜੀ।
ਇਹ ਲੋਕ ਆ ਜਿਹੜੇ ਰਾਜਨੀਤਿਕ ਲੋਕ ਨੇ, ਸਾਰੇ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਇਹ ਜਿਹੜਾ ਬਿਆਨ ਹੈ ਵਿਰਸਾ ਸਿੰਘ ਵਲਟੋਹਾ ਨੇ ਦਿੱਤਾ, ਇਹ ਦਿੱਤਾ ਨਹੀਂ ਦਵਾਇਆ ਗਿਆ ਹੈ।
ਜੀ। ਜੀ।
ਹੋ ਸਕਦਾ ਲਿਖ ਕੇ ਪਹੁੰਚੇ ਹੋਵੇ ਕਿ ਇਹ ਪਾ ਦਿਓ। ਇਹ ਸਾਰਾ ਕੁਝ ਗਿਆਨੀ ਹਰਪ੍ਰੀਤ ਸਿੰਘ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਤੁਸੀਂ ਦੇਖ ਲਿਓ, ਸ਼ਾਮ ਤੱਕ ਕੱਲ੍ਹ ਤੱਕ ਦੇਖ ਲਿਓ ਕਿ ਅਕਾਲੀ ਦਲ ਦੇ ਬਹੁਤ ਸਾਰੇ ਹੋਰ ਆਗੂ ਵੀ ਹੁਣ ਬੋਲਣਗੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਕਿਉਂਕਿ ਉਹਨਾਂ ਨੂੰ ਬੁਲਵਾਇਆ ਜਾਏਗਾ। ਪਰ ਇਹ ਸਾਰਾ ਕੁਝ ਅਕਾਲੀ ਦਲ ਲਈ ਨੁਕਸਾਨਦੇਹ ਹੈ, ਨੁਕਸਾਨਦੇਹ ਹੋਵੇਗਾ।
ਬਿਲਕੁਲ ਜੀ ਬਿਲਕੁਲ।
ਇਸ ਲਈ ਅਕਾਲੀ ਦਲ ਦੇ ਆਗੂਆਂ ਨੂੰ ਇਹ ਸਾਰੇ ਕਾਸੇ ਤੋਂ ਬਚਣਾ ਚਾਹੀਦਾ ਹੈ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਰੁਤਬਾ ਹੈ, ਜਿਹਨੂੰ ਸਾਰਾ ਸਿੱਖ ਪੰਥ ਸਵੀਕਾਰ ਕਰ ਰਿਹਾ ਹੈ, ਉਹਨਾਂ ਦੇ ਹੱਕ 'ਚ ਬਹੁਤ ਵੱਡੀ ਮੁਹਿੰਮ ਜਿਹੜੀ ਬਣ ਰਹੀ ਹੈ।
ਜੀ।
ਜਿੰਨਾ ਇਹ ਪ੍ਰਚਾਰ ਉਹਨਾਂ ਦੇ ਵਿਰੁੱਧ ਕਰਨਗੇ, ਮੈਨੂੰ ਲੱਗਦਾ ਕਿ ਉਨੀ ਹਮਦਰਦੀ ਦੀ ਲਹਿਰ ਉਹਨਾਂ ਦੇ ਹੱਕ 'ਚ ਖੜੀ ਹੋਊਗੀ।
ਹੂੰ। ਜੀ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ।